ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੋਮਵਾਰ ਦਿਨ ਮੀਂਹ ਦਾ ਦੱਸਿਆ ਵਾ ਤਾਂ ਦੇਖੋ ਮੀਂਹ ਪੈ ਕਿਹੜੀ ਸਪੀਡ ਗੈਲ ਰਿਹਾ ਹਾਲੇ। ਇਹ ਦੇਖੋ, ਇੰਨਾ ਜ਼ਿਆਦਾ ਮੀਂਹ ਆਇਆ ਇੱਕੋ ਲਖਤ। ਇਹ ਦੇਖੋ, ਪੰਤਾਲੇ ਪਾਣੀ ਨਹੀਂ ਚੱਲ ਰਹੇ, ਉੱਪਰ ਤੇ ਕਿੰਨਾ ਕੁ ਪਾਣੀ ਦੇਖੋ ਕਿੰਨਾ ਚੱਲ ਰਿਹਾ। ਮੀਂਹ ਕੇ ਹਾਲਾਤ ਦੇਖੋ ਕਿੰਨੇ ਖਰਾਬ ਹੈ। ਉਧਰ ਬੀਜ ਕਢਾਇਆ ਪਿਆ ਸਾਰਾ ਆਲੂਆਂ ਦਾ, ਇਹ ਵੀ ਇਸੇ ਤਰ੍ਹਾਂ ਪਿਆ, ਖੋਲ ਰਹੇ ਆ। ਚਲੋ ਖਰਾਬ ਤਾਂ ਨਹੀਂ ਹੋਇਆ, ਹੁਣ ਮੌਸਮ ਠੰਡਾ ਹੋ ਗਿਆ, ਚਲੋ ਬਚਾਓ ਹੋ ਜਾਏਗਾ। ਢਾਂਗਾ ਵੀ ਖੋਲ੍ਹਿਆ ਅੱਜ। ਪਰ ਇਹ ਦੇਖੋ ਵੀ ਮੀਂਹ ਨੇ ਹੱਦ ਹੀ ਤੋੜੀ ਪਈ ਹੈ ਵੀ ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਲੋਕਾਂ ਦੇ ਖੇਤਾਂ ਮਾ ਜੀਰੀਆਂ ਖੜੀਆਂ, ਪਾਣੀ ਇੰਨਾ ਜ਼ਿਆਦਾ ਗਿਰੇਗਾ ਖੇਤ ਕੇ ਵਿੱਚ, ਜੀਰੀ ਕੇ ਵਿੱਚ ਵੱਢੇਗੀ ਕਦ? ਰੱਬ ਜ਼ਿਮੀਂਦਾਰਾਂ ਬਾਰੇ ਇਸ ਵਾਰ ਪੂਰਾ ਸੋਚ ਨਹੀਂ ਰਿਹਾ। ਪਹਿਲਾਂ ਵੈਸੇ ਹੀ ਝਾੜ ਘੱਟ ਆ ਰਿਹਾ ਆਲ ਓਵਰ, ਤੇ ਹੁਣ ਰੱਬ ਵੱਢਣ ਕੇ ਟਾਈਮ ਨੂੰ ਤੰਗ ਕਰਨ ਲੱਗ ਗਿਆ। ਪਹਿਲਾਂ ਹਲਦੀ ਪਈ ਰਹੀ, ਹੁਣ ਇਹ ਕੰਮ ਸ਼ੁਰੂ ਹੋ ਗਿਆ। ਹੁਣ ਜਿੰਨਾ ਕੁ ਅੱਜ ਮੀਂਹ ਪਿਆ, ਤਕਰੀਬਨ ਇਹ 5-4 ਦਿਨ ਵੱਢਣ ਫੇਰ ਨਹੀਂ ਦਿੰਦਾ। ਹਾਲਾਤ ਹੈ ਨਾ ਖਰਾਬ ਜੀ। ਰੱਬ ਇਸ ਵਾਰ ਨਾ, ਮਤਲਬ ਪ੍ਰਮਾਤਮਾ ਨੇ ਪਤਾ ਨਹੀਂ ਕਿਆ, ਕਿਹੜਾ ਬਟਨ ਦੱਬਿਆ ਵਾ, ਜਿਹੜਾ ਜ਼ਿਮੀਂਦਾਰਾਂ ਕੇ ਹੱਕ ਦੇ ਵਿੱਚ ਕਿਸੇ ਪਾਸੇ ਨੂੰ ਵੀ ਨਹੀਂ ਆ ਰਿਹਾ। ਪਹਿਲਾਂ ਮੀਂਹ ਪਈ ਗਏ, ਮੀਂਹਾਂ ਨੇ ਝਾੜ ਘਟਾ ਦਿਆ, ਫਿਰ ਡੋਡੀ ਪੈ ਗਈ, ਡੋਡੀ ਦੇ ਬਾਅਦ ਫਿਰ ਤੇਲਾ ਪੈਣ ਲੱਗ ਗਿਆ ਤਾ, ਤੇਲੇ ਦੇ ਬਾਅਦ ਹੁਣ ਇਹ ਮੀਂਹ ਪੈਣ ਲੱਗ ਗਿਆ, ਜਦ ਵੱਢਣੇ ਦਾ ਟਾਈਮ ਆਇਆ, ਉੱਧਰ ਆਲੂ ਲਾਣੇ ਦਾ ਟਾਈਮ ਹੈ। ਮਤਲਬ ਦਿਨ ਪਰ ਦਿਨ ਲੇਟ ਹੀ ਹੁੰਦਾ ਜਾ ਰਿਹਾ ਕੰਮ। ਅੱਜ ਦੇਖ ਲਓ, 5-6 ਤਰੀਕ ਹੋ ਗਈ 10ਵੇਂ ਮਹੀਨੇ ਕੀ, ਨਹੀਂ ਆਪਾਂ ਪਹਿਲੀ ਨੂੰ ਜਾਂ 28 28 ਨੂੰ ਆਲੂ ਲਾ ਦੇ ਕਰਾਂ ਅੱਗੇ। ਇਸ ਵਾਰ 5-6 ਦਿਨ ਇਹ ਹੋ ਗਏ, ਹੁਣ 5-6 ਦਿਨ ਹੋਰ ਨਹੀਂ ਬੱਤ ਆਉਂਦੇ ਖੇਤ। ਯਾਨੀ ਕਿ ਲੱਗੇ ਉਹ 10-11 ਤਰੀਕ ਤੱਕ ਆਲੂ ਲੱਗੇਂਗੇ। ਹਲੇ ਵੀ ਜੇ ਫਿਲਹਾਲ ਇੰਨਾ ਕੁ ਪੈ ਗਿਆ ਹਟ ਜੇ, ਜੇ ਹੁਣ ਕੱਲ੍ਹ ਤੱਕ ਦੱਸਿਆ ਵਾ ਜੇ ਇਹਨੇ ਸੁੱਚ ਦੱਬ ਕੇ ਰੱਖੀ, ਫਿਰ ਦੇਖੋ ਜੀ ਕਿਆ ਬਣਾ ਨਾ। ਜ਼ੋਰ ਹੀ ਅੱਗੇ ਆਪਣਾ ਕੋਈ ਚੱਲਦਾ ਨਹੀਂ। ਆਪਾਂ ਨੂੰ ਤਾਂ ਮਿਹਨਤ ਕਰਨਾ ਜ਼ਿਮੀਂਦਾਰ ਦਾ ਫਰਜ਼ ਹੈ, ਉਹ ਅਗਲਾ ਕਰ ਰਿਹਾ ਆਪਣੀ ਪੂਰੀ ਜ਼ੋਰ ਲਾ ਕੇ। ਬਾਕੀ ਦੇਣਾ ਉਸ ਦਾਤੇ ਨੇ, ਜੋ ਵੀ ਦੇਣਾ, ਵੱਧ ਦੇਣਾ, ਘੱਟ ਦੇਣਾ, ਦੇਣਾ ਉਸੀ ਨੇ। ਅਰਦਾਸ ਇਹੀ ਕਰਦੇ ਆ ਵੀ ਪ੍ਰਮਾਤਮਾ ਲੋਕਾਂ ਨੂੰ ਮਾੜੀ ਜਿਹੀ ਆਪਣੀ ਫਸਲ ਵੱਢ ਲੈਣ ਦੇ, ਦਾਣੇ ਸਾਂਭ ਲੈਣ ਦੇ, ਠੀਕ ਹੈ ਨਾ, ਆਲੂ ਉਲੂ ਲੱਗ ਜਾਣ ਦਿਓ, ਕਿਰਪਾ ਕਰੋ, ਭਾਰ ਘਟਾਓ ਜਿਹੜਾ 25 ਕਾ ਕਹੀ ਜਾਂਦੇ ਆ ਨਾ ਵੀ ਇਸ ਵਾਰ ਭਾਰ ਬਹੁਤ ਜ਼ਿਆਦਾ ਚੜ੍ਹਿਆ ਵਾ, ਮਤਲਬ ਵੀ ਕੜਾਈ ਬਹੁਤ ਹੈ। ਪ੍ਰਮਾਤਮਾ ਇਸ ਨੂੰ ਘਟਾਵੇ ਥੋੜ੍ਹਾ ਜਿਹਾ, ਠੀਕ ਹੈ, ਇਹੀ ਅਰਦਾਸ ਕਰਦੇ ਆ ਜੀ। ਧੰਨਵਾਦ। ਮੀਂਹ ਦੱਸਣਾ ਸੀਗਾ ਤੁਹਾਨੂੰ ਵੀ ਅੱਜ ਆਪਣੇ ਪਿੰਡ ਚੰਗੀ ਬਾਰਿਸ਼ ਹੋ ਰਹੀ ਹੈ ਦੱਬ ਕੇ ਪੂਰੀ। ਆਪਣਾ ਏਰੀਆ ਜਿਹੜਾ ਬਨੂੜ ਪੈ ਜਾਂਦਾ ਜੀ, ਗਿਆਨ ਸਾਗਰ ਪਿੱਛੇ ਇੱਧਰ ਜਾਂਸਲਾਰੇ ਗੱਭੇ 'ਚ ਪੈ ਜਾਂਦੇ ਆ। ਬਾਕੀ ਤੁਹਾਡੇ ਕਿਹੜੇ ਕਿਹੜੇ ਇਲਾਕੇ 'ਚ ਮੀਂਹ ਪੈ ਰਿਹਾ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਸਪੋਰਟ ਕਰਿਆ ਕਰੋ ਜੀ, ਮਾੜਾ ਮੋਟਾ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤਾਂ ਕਿ ਹੋਰ ਨਵੀਂ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਵਾਸਤੇ। ਠੀਕ ਹੈ ਜੀ, ਧੰਨਵਾਦ।